ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪੇੜ ਮੱਲਿਆ। ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ। ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਵਰਸਾਈ ਹੋਈ ਪਾਵਨ ਪਵਿੱਤਰ ਨਗਰੀ ਸੁਲਤਾਨਪੁਰ ਲੋਧੀ ਦੀ ਪਾਵਨ ਧਰਤੀ, ਨਿਰਮਲ ਆਸ਼ਰਮ, ਮਹਾਂਪੁਰਖਾਂ ਦੇ ਸ੍ਰੀਮਾਨ ਧੰਨ ਧੰਨ ਸੰਤ ਬਾਬਾ ਜਵਾਲਾ ਸਿੰਘ ਜੀ ਮਹਾਂਪੁਰਖਾਂ ਦੇ ਨਿਰਮਲ ਆਸ਼ਰਮ ਦੇ ਵਿੱਚ ਹਾਜ਼ਰੀ ਭਰ ਰਹੀ ਗੁਰੂ ਕੀ ਸਾਜੀ ਨਵਾਜੀ ਹੋਈ ਸਾਧ ਸੰਗਤ ਜੀ, ਗੁਰੂ ਕੀ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਧ ਸੰਗਤ ਜੀ ਧੰਨ ਧੰਨ ਬ੍ਰਹਮ ਗਿਆਨੀ baba budha sahib ji ਦਾ ਸੱਚਖੰਡ ਪਿਆਨੇ ਦਾ ਦਿਹਾੜਾ ਹੈ। ਰਮਦਾਸ ਨਗਰ ਦੇ ਵਿੱਚ ਅੱਜ ਦੇ ਦਿਨ ਬਿਕਰਮੀ ਸੰਮਤ 1688 ਔਰ ਈਸਵੀ ਸੰਨ 1631 ਨੂੰ 125 ਸਾਲ ਦੀ ਸਰੀਰ ਕਾਰਬਲਾ ਦੇ ਵਿੱਚ baba budha sahib ji ਛੇਵੇਂ ਪਾਤਸ਼ਾਹ ਮਹਾਰਾਜ ਸਾਹਿਬ ਜੀ ਦੇ ਦਰਸ਼ਨ ਕਰਦਿਆਂ ਸਾਰੀ ਰਾਤ ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਪਹਿਲੇ ਪਾਤਸ਼ਾਹ ਤੋਂ ਲੈ ਕੇ ਪੰਜਵੇਂ ਪਾਤਸ਼ਾਹ ਮਹਾਰਾਜ ਸਾਹਿਬ ਤੱਕ ਬਚਨ ਸੁਣਾਉਂਦਿਆਂ ਅੰਮ੍ਰਿਤ ਵੇਲੇ baba budha sahib ji ਨੇ ਇਸ਼ਨਾਨ ਕੀਤਾ, ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਕੀਤਾ ਔਰ ਅੱਜ ਦੇ ਦਿਹਾੜੇ ਅੱਜ ਤੋਂ 394 ਸਾਲ ਪਹਿਲਾਂ ਰਮਦਾਸ ਨਗਰ ਦੇ ਵਿੱਚ ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰਸ਼ਨ ਕਰਦਿਆਂ ਬਾਬਾ ਜੀ ਨੇ ਸੱਚਖੰਡ ਪਿਆਨਾ ਕੀਤਾ। ਬ੍ਰਹਮ ਗਿਆਨੀ baba budha sahib ji ਦਾ ਅੰਤਮ ਸੰਸਕਾਰ ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ ਜੀ ਨੇ ਆਪਣੇ ਹੱਥੀਂ ਕੀਤਾ ਔਰ ਇਹ ਇਤਿਹਾਸ ਵਿੱਚ ਜ਼ਿਕਰ ਆਇਆ ਹੈ, ਸਤਿਗੁਰੂ ਛੇਵੇਂ ਪਾਤਸ਼ਾਹੀ ਦੇ ਨੇਤਰਾਂ ਦੇ ਵਿੱਚ ਵੀ ਜਲ ਭਰ ਆਇਆ ਸੀ ਉਸ ਵੇਲੇ ਸਾਧ ਸੰਗਤ ਜੀ। baba budha sahib ji ਗੁਰੂ ਕੇ ਖਾਲਸਾ ਪੰਥ ਦੇ ਵਿੱਚ ਐਸੀ ਮਹਾਨ ਸ਼ਖਸੀਅਤ ਹੋਏ ਹਨ ਜਿਨ੍ਹਾਂ ਨੂੰ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਸਾਹਿਬ ਜੀ ਨੇ ਬਾਲਕ ਬੂੜੇ ਤੋਂ baba budha sahib ji ਬਣਾਇਆ। ਆਪ ਜੀ ਦਾ ਜਨਮ ਨਗਰ ਹੈ ਕੱਥੂ ਨੰਗਲ ਔਰ 1563 ਬਿਕਰਮੀ 1506 ਈਸਵੀ 7 ਕੱਤਕ ਵਾਲੇ ਦਿਨ ਧੰਨ ਧੰਨ ਪਿਤਾ ਬਾਬਾ ਸੁੱਖਾ ਰੰਧਾਵਾ ਜੀ, ਧੰਨ ਧੰਨ ਮਾਤਾ ਗੌਰਾਂ ਜੀ ਦੇ ਗ੍ਰਹਿ ਵਿਖੇ ਆਪ ਜੀ ਦਾ ਆਗਮਨ ਹੋਇਆ।
ਔਰ 1575 ਬਿਕਰਮੀ ਸੰਮਤ ਨੂੰ 12 ਸਾਲ ਦੀ ਸਰੀਰਕ ਆਰਬਲਾ ਦੇ ਵਿੱਚ ਪਸ਼ੂ ਚਾਰਦਿਆਂ ਹੋਇਆਂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਨਾਲ ਪਹਿਲਾ ਮਿਲਾਪ ਹੋਇਆ ਔਰ ਘਰੋਂ ਦੁੱਧ ਲਿਆ ਕਰਕੇ ਗੁਰੂ ਸਾਹਿਬ ਜੀ ਦੇ ਭੇਟ ਕੀਤਾ ਔਰ ਮਹਾਰਾਜ ਸਾਹਿਬ ਜੀ ਦੇ ਨਾਲ ਗੱਲਬਾਤ ਕੀਤੀ। ਸਤਿਗੁਰੂ ਜੀ ਨੇ ਕਿਰਪਾ ਦ੍ਰਿਸ਼ਟੀ ਕੀਤੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੇ ਔਰ ਗਰੀਬ ਨਵਾਜ ਸਾਹਿਬ ਜੀ ਨੇ ਬਚਨ ਕੀਤੇ ਵੀ ਬਾਲਕ, ਤੇਰੀ ਉਮਰ ਤੇ ਛੋਟੀ ਹੈ, ਪਰ ਤੇਰੀਆਂ ਗੱਲਾਂ ਬੁੱਢਿਆਂ ਵਾਲੀਆਂ। ਐਸੇ ਬਚਨ ਕੀਤੇ ਤੇ 12 ਸਾਲ ਦੀ ਉਮਰ ਦੇ ਵਿੱਚ baba budha sahib ji ਆਪ ਜੀ ਨੂੰ ਬਣਾ ਦਿੱਤਾ। ਆਪ ਜੀ ਦਾ ਬਚਪਨ ਦਾ ਨਾਮ ਹੈ ਭਾਈ ਬੂੜਾ, ਜੋ ਮਾਤਾ ਪਿਤਾ ਨੇ ਰੱਖਿਆ। ਭਾਈ ਗੁਰਦਾਸ ਸਾਹਿਬ ਜੀ ਨੇ ਵਾਰਾਂ ਦੇ ਵਿੱਚ ਬਾਬਾ ਜੀ ਦੇ ਦੋਵਾਂ ਨਾਵਾਂ ਦਾ ਜ਼ਿਕਰ ਕੀਤਾ ਹੈ। ਬੂੜਾ ਬੁੱਢਾ ਇੱਕ ਮਨ ਧਿਆਵੈ। ਤੋ ਸਮਾਧੀ ਲੱਗ ਗਈ 12 ਸਾਲ ਦੀ ਸਰੀਰਕ ਆਰਬਲਾ ਵਿੱਚ baba budha sahib ji ਦੀ। ਭਾਈ ਬਾਲਾ ਜੀ ਨੇ ਬੇਨਤੀ ਕੀਤੀ ਵੀ ਸਤਿਗੁਰੂ ਜੀ, ਇਸ ਬਾਲਕ ਨੇ ਕੁਝ ਘੜੀਆਂ ਆਪ ਜੀ ਦੀ ਸੰਗਤ ਕੀਤੀ ਤੇ ਇਹ ਤਾਂ ਸਮਾਧੀ ਦੇ ਵਿੱਚ ਲੀਨ ਹੋ ਗਿਆ ਹੈ, ਕੋਈ ਬਹੁਤਾ ਸਮਾਂ ਜਪ ਤਪ ਨਹੀਂ ਕੀਤਾ। ਮਹਾਰਾਜ ਕੁਝ ਘੜੀਆਂ ਆਪ ਜੀ ਦੀ ਸੰਗਤ ਕੀਤੀ ਤੇ ਸਤਿਗੁਰੂ ਜਗਤ ਗੁਰੂ ਜੀ ਕਹਿਣ ਲੱਗੇ, ਭਾਈ ਬਾਲਾ ਜੀ, ਦੀਵਾ ਤਿਆਰ ਹੋਵੇ, ਵਿੱਚ ਬੱਤੀ ਪਈ ਹੋਵੇ, ਤੇਲ ਪਿਆ ਹੋਵੇ, ਉਸ ਨੂੰ ਜਗਾਉਣਾ ਪੈਂਦਾ ਹੈ। ਇਸ ਬਾਲਕ ਦੇ ਹਿਰਦੇ ਦਾ ਦੀਵਾ ਤਿਆਰ ਸੀ, ਇਸ ਨੂੰ ਜਗਾ ਦਿੱਤਾ ਹੈ। ਇਹ ਹੁਣ ਜਗਿਆ ਹੋਇਆ ਦੀਵਾ ਕਈਆਂ ਬੁਝਿਆਂ ਨੂੰ ਜਗਾਵੇਗਾ। ਤੋ ਐਸੇ ਬਚਨ ਮਹਾਰਾਜ ਸਾਹਿਬ ਜੀ ਨੇ ਕੀਤੇ। ਫਿਰ ਮਹਾਰਾਜ ਸਾਹਿਬ ਜੀ ਦੇ ਚਰਨਾਂ ਵਿੱਚ ਸ੍ਰੀ ਕਰਤਾਰਪੁਰ ਸਾਹਿਬ ਰਹੇ baba budha sahib ji ਔਰ ਏਡੀਆਂ ਬਖਸ਼ਿਸ਼ਾਂ ਮਹਾਰਾਜ ਸਾਹਿਬ ਜੀ ਨੇ ਕੀਤੀਆਂ। ਸਮੇਂ ਦੇ ਨਾਲ ਫਿਰ ਬਟਾਲੇ ਨਗਰ ਦੇ ਵਿੱਚ ਹੀ baba budha sahib ji ਦਾ ਆਨੰਦ ਕਾਰਜ ਹੋਇਆ। baba budha sahib ji ਦੇ ਗ੍ਰਹਿ ਵਿਖੇ ਉਹਨਾਂ ਦੇ ਚਾਰ ਸੁਪੁੱਤਰ ਹੋਏ, ਭਾਈ ਸੁਧਾਰੀ ਜੀ, ਭਾਈ ਭਿਖਾਰੀ ਜੀ, ਭਾਈ ਮਹਿਮੂ ਜੀ ਤੇ ਭਾਈ ਭਾਨਾ ਜੀ। ਇਸੇ ਤਰ੍ਹਾਂ ਅੱਗੇ ਬਾਬਾ ਜੀ ਦੀ ਬੰਸ ਉਹ ਅੱਗੇ ਤੋਂ ਅੱਗੇ ਚੱਲੀ, ਬਾਬਾ ਝੰਡਾ ਜੀ ਔਰ ਬਾਬਾ ਗੁਰਦਿੱਤਾ ਜੀ, ਭਾਈ ਰਾਮ ਕੁੰਵਰ ਸਾਹਿਬ ਜੀ ਜੋ ਅੰਮ੍ਰਿਤ ਛਕ ਕੇ ਬਾਬਾ ਗੁਰਬਖਸ਼ ਸਿੰਘ ਜੀ ਹੋਏ। ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਨੇ baba budha sahib ji ਨੂੰ ਬਖਸ਼ਿਸ਼ ਕਰਦਿਆਂ ਹੋਇਆਂ ਇਹ ਬਚਨ ਕਹੇ ਜੋ ਸ੍ਰੀ ਗੁਰੂ ਨਾਨਕ ਪ੍ਰਕਾਸ਼ ਵਿੱਚ ਆਉਂਦੇ ਹਨ, ਮਹਾਂਪੁਰਖਾਂ ਨੇ ਪੜ੍ਹਾਏ ਹਨ ਸਾਧ ਸੰਗਤ ਜੀ। ਔਰ ਜਨਮ ਸਾਖੀ ਵਿੱਚ ਗਰੀਬ ਨਵਾਜ ਸਾਹਿਬ ਜੀ ਕਹਿਣ ਲੱਗੇ ਕਿ ਭਾਈ ਬੁੱਢਾ ਸਾਹਿਬ, ਤੈਥੋਂ ਮੈਂ ਓਹਲੇ ਨਾ ਹੋਸਾਂ।
ਵੀ ਮੈਂ ਹੋਰ ਕਿਸੇ ਦੀ ਨਜ਼ਰ ਤੋਂ ਤਾਂ ਓਹਲੇ ਹੋ ਸਕਦਾ, ਪਰ ਤੇਰੀ ਨਜ਼ਰ ਤੋਂ ਓਹਲੇ ਨਹੀਂ ਹੋਵਾਂਗਾ। ਐਸੇ ਬਚਨ ਕਹੇ। ਫਿਰ ਭਾਈ ਪਦ ਵੀ ਆਪ ਜੀ ਨੂੰ ਬਖਸ਼ਿਆ ਮਹਾਰਾਜ ਸਾਹਿਬ ਜੀ ਨੇ। ਤੋ baba budha sahib ji ਨੇ ਪੰਜਾਂ ਗੁਰੂ ਸਾਹਿਬਾਂ ਨੂੰ ਆਪਣੇ ਹੱਥੀਂ ਗੁਰਤਾ ਗੱਦੀ ਦਾ ਤਿਲਕ ਲਾਇਆ, ਦੂਸਰੇ ਪਾਤਸ਼ਾਹ ਤੋਂ ਲੈ ਕੇ ਛੇਵੇਂ ਮਹਾਰਾਜ ਸਾਹਿਬ ਤੱਕ। ਔਰ ਹਰ ਤਰ੍ਹਾਂ ਦੀ ਸੇਵਾ ਗੁਰੂ ਘਰ ਦੀ baba budha sahib ji ਨੇ ਕੀਤੀ। ਗੁਰੂ ਘਰ ਦੇ ਵਿੱਚ ਭਾਂਡੇ ਮਾਂਜਣੇ, ਝਾੜੂ ਫੇਰਨਾ, ਗੁਰੂ ਘਰ ਦੇ ਪਸ਼ੂਆਂ ਨੂੰ ਸਾਂਭਣਾ, ਗੁਰੂ ਘਰ ਦੀ ਖੇਤੀ ਕਰਨੀ ਕਰਾਉਣੀ। ਔਰ ਇਸੇ ਤਰ੍ਹਾਂ ਬਾਉਲੀ ਸਾਹਿਬ ਸ੍ਰੀ ਗੋਇੰਦਵਾਲ ਸਾਹਿਬ ਦਾ ਪਾਵਨ ਪਵਿੱਤਰ ਤੀਰਥ, ਉਹਦਾ ਟੱਕ ਵੀ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਨੇ baba budha sahib ji ਤੋਂ ਲਵਾਇਆ। ਫਿਰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਪੰਜ ਹੀ ਸਰੋਵਰ, ਸੰਤੋਖਸਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਰਾਮਸਰ ਸਾਹਿਬ, ਸ੍ਰੀ ਕੌਲਸਰ ਸਾਹਿਬ, ਸ੍ਰੀ ਵਿਵੇਕਸਰ ਸਾਹਿਬ, ਉਹਨਾਂ ਸਾਰੇ ਸਰੋਵਰ ਸਾਹਿਬਾਂ ਦੇ ਵਿੱਚ baba budha sahib ji ਆਪ, ਉਹਨਾਂ ਦੇ ਪੁੱਤਰ ਪੋਤਰੇ, ਸਾਰਾ ਪਰਿਵਾਰ ਟੋਕਰੀਆਂ ਢੋਂਦੇ ਰਹੇ, ਸੇਵਾ ਕਰਦੇ ਰਹੇ। ਸ੍ਰੀ ਤਰਨਤਾਰਨ ਸਾਹਿਬ ਵਾਲੇ ਸਰੋਵਰ ਸਾਹਿਬ ਦੀ ਬਾਬਾ ਜੀ ਨੇ ਸੇਵਾ ਕੀਤੀ। ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਪਹਿਲੇ ਗ੍ਰੰਥੀ 98 ਸਾਲ ਦੀ ਉਮਰ ਦੇ ਵਿੱਚ ਮਹਾਰਾਜ ਸਾਹਿਬ ਜੀ ਨੇ ਆਪ ਜੀ ਨੂੰ ਬਣਾਇਆ। ਤੋ ਸਾਰੇ ਗੁਰੂ ਸਾਹਿਬਾਂ ਨੇ ਛੇਵੇਂ ਪਾਤਸ਼ਾਹ ਤੱਕ ਬੇਅੰਤ ਬਖਸ਼ਿਸ਼ਾਂ baba budha sahib ji ਉੱਤੇ ਕੀਤੀਆਂ। ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਦੇ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ, ਜਦੋਂ ਸੰਨ ਸਾਹਿਬ ਤੋਂ ਕਮਰੇ ਦੇ ਅੰਦਰ ਮਹਾਰਾਜ ਸਾਹਿਬ ਜੀ ਗਰੀਬ ਨਵਾਜ ਸਾਹਿਬ ਜੀ ਪ੍ਰਵੇਸ਼ ਕੀਤੇ ਤੇ ਦਰਵਾਜ਼ੇ ਤੇ ਲਿਖ ਦਿੱਤਾ ਸੀ ਕਿ ਜਿਹੜਾ ਦਰਵਾਜ਼ਾ ਖੋਲ੍ਹੇਗਾ ਉਹ ਸਾਡਾ ਸਿੱਖ ਨਹੀਂ ਤੇ ਅਸੀਂ ਉਹਦੇ ਗੁਰੂ ਨਹੀਂ। ਕਿਉਂਕਿ ਬਾਬਾ ਦਾਤੂ ਜੀ ਨੇ ਆ ਕਰਕੇ ਜਦੋਂ ਬੇਅਦਬੀ ਕੀਤੀ ਸੀ ਕਿ ਆਪ ਜੀ ਇੱਥੋਂ ਚਲੇ ਜਾਓ, ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਚਲੇ ਗਏ ਸਨ। ਉਸ ਵੇਲੇ ਸੰਗਤ ਨੇ ਆਖਿਆ ਸੀ, ਬਾਬਾ ਜੀ ਸਤਿਗੁਰੂ ਜੀ ਕਿੱਥੇ ਚਲੇ ਗਏ, ਸਤਿਗੁਰੂ ਜੀ ਦੇ ਦਰਸ਼ਨ ਕਰਾਓ। ਬਾਬਾ ਜੀ ਸਭ ਕੁਝ ਜਾਣਦੇ ਸਨ ਪਰ ਜਣਾਉਂਦੇ ਨਹੀਂ ਸਨ। ਤਾਂ ਉਸ ਵੇਲੇ ਕਹਿਣ ਲੱਗੇ, ਆਪਾਂ ਗੁਰੂ ਸਾਹਿਬ ਜੀ ਦੀ ਘੋੜੀ ਛੱਡਦੇ ਹਾਂ, ਘੋੜੀ ਦੇ ਪਿੱਛੇ ਪਿੱਛੇ ਜਾਵਾਂਗੇ, ਘੋੜੀ ਸਾਨੂੰ ਗੁਰੂ ਸਾਹਿਬ ਜੀ ਦੇ ਪਾਸ ਲੈ ਕਰਕੇ ਜਾਵੇ। ਜਦੋਂ ਸ੍ਰੀ ਉਸ ਥਾਂ ਤੇ ਬਾਸਰ ਕੇ ਗਿੱਲਾਂ ਦੇ ਬਾਹਰ-ਬਾਹਰ ਘੋੜੀ ਗਈ, ਦਰਵਾਜ਼ੇ ਤੇ ਲਿਖਿਆ ਪੜ੍ਹਿਆ, ਸੰਗਤ ਕਹਿਣ ਲੱਗੀ, ਬਾਬਾ ਜੀ ਹੁਣ ਕਿਵੇਂ ਗੁਰੂ ਸਾਹਿਬ ਦੇ ਦਰਸ਼ਨ ਹੋਣਗੇ? ਤੇ ਪਿਛਲੇ ਪਾਸਿਓਂ ਫਿਰ ਇੱਟਾਂ ਲਾ ਕਰਕੇ ਤੇ ਸੰਨ ਲਾਇਆ, ਇੱਟਾਂ ਲਾ ਕੇ ਤੇ ਨੀਵੇਂ ਲੱਕ ਅੰਦਰ ਗਏ ਤੇ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਦੇ ਚਰਨਾਂ ਤੇ ਸਿਰ ਰੱਖ ਕੇ ਮੱਥਾ ਟੇਕਿਆ। ਤਾਂ ਉਸ ਵੇਲੇ ਸਤਿਗੁਰੂ ਜੀ ਕਹਿਣ ਲੱਗੇ, ਬਾਬਾ ਜੀ ਤੁਸੀਂ ਸਾਡਾ ਬਚਨ ਨਹੀਂ ਮੰਨਿਆ, ਅਸੀਂ ਆਖਿਆ ਸੀ ਦਰਵਾਜ਼ਾ ਨਹੀਂ ਖੋਲ੍ਹਣਾ।
ਤੇ ਬਾਬਾ ਜੀ ਕਹਿਣ ਲੱਗੇ, ਮਹਾਰਾਜ ਦਾਸ ਆਪ ਜੀ ਦਾ ਬਚਨ ਉਲਟਾ ਸਕਦਾ ਹੈ? ਦਰਵਾਜ਼ਾ ਨਹੀਂ ਖੋਲ੍ਹਿਆ ਸਤਿਗੁਰੂ ਜੀ, ਦਾਸ ਤਾਂ ਸੰਨ ਲਾ ਕੇ ਆਇਆ ਇੱਧਰ ਦੀ, ਕੰਧ ਦੇ ਵਿੱਚ ਦੀ ਸੰਨ ਲਾ ਕੇ। ਤੇ ਉਸ ਵੇਲੇ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਮੁਸਕਰਾ ਪਏ ਤੇ ਮਹਾਰਾਜ ਨੇ ਆਗਿਆ ਕੀਤੀ, ਦਰਵਾਜ਼ਾ ਖੋਲ੍ਹ ਦਿਓ, ਸਾਰੀ ਸੰਗਤ ਦਰਸ਼ਨ ਕਰ ਲਵੇ। ਦਰਵਾਜ਼ਾ ਖੋਲ੍ਹ ਦਿੱਤਾ ਗਿਆ, ਸਾਰੀ ਸੰਗਤ ਨੇ ਦਰਸ਼ਨ ਕੀਤੇ। ਮਹਾਰਾਜ ਸਾਹਿਬ ਜੀ ਬਾਹਰ ਆਏ ਤੇ ਉਸ ਵੇਲੇ ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਸੰਗਤ ਜੀ, ਜਿਵੇਂ ਅੱਗ ਦੀ ਅਵਧੀ ਸੂਰਜ ਹੈ, ਸਭ ਤੋਂ ਵੱਧ ਅੱਗ ਸੂਰਜ ਦੇ ਵਿੱਚ ਹੈ। ਜਿਵੇਂ ਪਾਣੀ ਦੀ ਅਵਧੀ ਸਮੁੰਦਰ ਹੈ, ਜਿਵੇਂ ਕਿਲਿਆਂ ਦੀ ਅਵਧੀ ਲੰਕਾ ਦਾ ਕਿਲਾ ਹੈ, ਇਸ ਤਰ੍ਹਾਂ ਸਿੱਖੀ ਦੀ ਅਵਧੀ baba budha sahib ji ਹਨ। ਸਿੱਖੀ ਦੀ ਸੀਮਾ baba budha sahib ji ਹਨ। ਸਤਿ ਸ੍ਰੀ ਅਕਾਲ। ਸੋ ਚੌਥੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਬੇਅੰਤ ਬਖਸ਼ਿਸ਼ਾਂ ਆਪ ਜੀ ਤੇ ਕੀਤੀਆਂ ਤੇ ਪੰਜਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਤੇ ਬਚਪਨ ਦੇ ਵਿੱਚ baba budha sahib ji ਆਪ ਚੁੱਕਦੇ ਵੀ ਰਹੇ, ਕਿਉਂਕਿ 1620 ਦੇ ਵਿੱਚ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ ਸ੍ਰੀ ਗੋਇੰਦਵਾਲ ਸਾਹਿਬ। ਤੇ ਫਿਰ ਉਹਨਾਂ ਨੇ ਵੀ ਬੇਅੰਤ ਬਖਸ਼ਿਸ਼ਾਂ ਆਪ ਜੀ ਤੇ ਕੀਤੀਆਂ। ਛੇਵੇਂ ਮਹਾਰਾਜ ਦਾ ਤੇ ਅਵਤਾਰ ਹੀ baba budha sahib ji ਦੇ ਬਚਨਾਂ ਦੇ ਨਾਲ ਹੋਇਆ। ਜਦੋਂ ਮਾਤਾ ਗੰਗਾ ਜੀ ਨੂੰ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ baba budha sahib ji ਦੇ ਪਾਸ ਬੀੜ ਸਾਹਿਬ ਵਾਲੇ ਸਥਾਨ ਤੇ ਭੇਜਿਆ, ਮਾਤਾ ਜੀ 2 ਦਿਨ ਗਏ ਸਨ। ਤੇ ਫਿਰ ਜਦੋਂ ਮਿੱਸੇ ਪ੍ਰਸ਼ਾਦੇ ਬਾਬਾ ਜੀ ਨੇ ਛਕੇ, ਉਸ ਵੇਲੇ ਬਚਨ ਕੀਤਾ ਸੀ, ਮਾਤਾ ਜੀ ਕਰਨ ਕਰਾਉਣ ਵਾਲੇ ਤੇ ਸਤਿਗੁਰੂ ਆਪ ਹੀ ਆ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ, ਪਰ ਆਪਣੇ ਸਿੱਖਾਂ ਸੇਵਕਾਂ ਨੂੰ ਵਡਿਆਈ ਦਿੰਦੇ ਹਨ। ਆਪ ਜੀ ਦੇ ਗ੍ਰਹਿ ਵਿਖੇ ਯੋਧਾ ਪੁੱਤਰ ਪੈਦਾ ਹੋਵੇਗਾ। ਬੱਦਲ ਹੋ ਗਏ ਸਨ, ਬੱਦਲਾਂ 'ਚ ਬਿਜਲੀ ਲਿਸ਼ਕਣ ਲੱਗ ਪਈ। ਕਹਿਣ ਲੱਗੇ ਜਿਵੇਂ ਬੱਦਲਾਂ ਵਿੱਚ ਬਿਜਲੀ ਲਿਸ਼ਕਦੀ ਹੈ, ਇਸ ਤਰ੍ਹਾਂ ਆਪ ਜੀ ਦੇ ਸਾਹਿਬਜ਼ਾਦੇ ਦੀਆਂ ਸ੍ਰੀ ਸਾਹਿਬਾਂ ਜੰਗ ਦੇ ਮੈਦਾਨ ਵਿੱਚ ਲਿਸ਼ਕਣਗੀਆਂ। ਜਿਵੇਂ ਦਾਸ ਨੇ ਆ ਗੰਢਾ ਭੰਨਿਆ ਹੈ, ਇਸ ਤਰ੍ਹਾਂ ਆਪ ਜੀ ਦਾ ਯੋਧਾ ਪੁੱਤਰ ਜੰਗ ਦੇ ਮੈਦਾਨ ਵਿੱਚ ਜ਼ਾਲਮਾਂ ਦੇ ਸਿਰ ਭੰਨ ਦਿਆ ਕਰੇਗਾ। ਤੋ baba budha sahib ji ਦਾ ਬਹੁਤ ਵੱਡਾ ਜੀਵਨ ਹੈ। ਅੱਜ ਦੇ ਦਿਨ 125 ਸਾਲ ਦੀ ਸਾਰੀ ਸਰੀਰਕ ਕਾਰਬਲਾ baba budha sahib ji ਦੀ, ਉਹਦੇ ਵਿੱਚੋਂ 113 ਸਾਲ ਗੁਰੂ ਘਰ ਦੀ ਸੇਵਾ ਕਰਕੇ ਤੇ ਉਹਨਾਂ ਨੇ ਸਾਧ ਸੰਗਤ ਜੀ ਆਪਣੇ ਆਪ ਨੂੰ ਜਣਾਇਆ ਹੀ ਨਹੀਂ, ਉਹ ਨਿਮਰਤਾ ਵਿੱਚ ਰਹਿ ਕਰਕੇ ਤੇ ਫਿਰ ਬਾਬਾ ਜੀ ਅੱਜ ਦੇ ਦਿਨ ਰਮਦਾਸ ਨਗਰ ਦੇ ਵਿੱਚ ਸੱਚਖੰਡ ਪਿਆਨਾ ਕੀਤਾ। ਧੰਨ baba budha sahib ji, ਉਹਨਾਂ ਨੂੰ ਸਾਧੂ ਕਹਿ ਲਈਏ, ਉਹਨਾਂ ਨੂੰ ਗੁਰਮੁਖ ਕਹਿ ਲਈਏ, ਉਹ ਬ੍ਰਹਮ ਗਿਆਨੀ ਤੋਂ ਐਸੇ ਮਹਾਨ ਮਹਾਂਪੁਰਖ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਸਾਜੇ ਨਿਵਾਜੇ। ਧੰਨ ਧੰਨ baba budha sahib ji. ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ, ਸੱਚਾ ਪੇੜ ਮੱਲਿਆ। ਤੋਂ ਮਹਾਂਪੁਰਖਾਂ ਦਾ ਹੁਕਮ ਹੋਇਆ। ਸਾਧ ਸੰਗਤ ਜੀ, ਕੁਝ ਵਿਚਾਰ baba budha sahib ji ਦੇ ਪਵਿੱਤਰ ਜੀਵਨ ਵਿੱਚੋਂ ਤੋਂ ਆਪ ਜੀ ਦੀ ਸੇਵਾ ਦੇ ਵਿੱਚ ਬੇਨਤੀ ਕੀਤੀ, ਭੁੱਲ ਚੁੱਕ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।